ਸੱਤ ਸੌ ਚੁਤਾਲੀ ਐਕਸ ਟੀ ਤੋਂ। ਕਿੰਨੇ ਮਾਡਲ ਹੈ ਜੀ ਇਹ?
ਇੱਕੀ ਮਾਡਲ ਆ ਬਈ, ਛੇ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਸਵਰਾਜ ਨੌ ਸੌ ਤਰੇਹਠ ਐਫ ਈ, ਇਹ ਕਿੰਨੇ ਮਾਡਲ ਹੈ ਜੀ?
ਇਹ ਬਈ ਉੱਨੀ ਮਾਡਲ ਆ।
ਉੱਨੀ ਮਾਡਲ ਆ।
ਹਾਂ, ਇਹਦੀ ਡਿਮਾਂਡ ਬਈ ਛੇ ਲੱਖ ਪੰਤਾਲੀ ਹਜ਼ਾਰ।
ਇਹਦੀ ਕੀ ਡਿਮਾਂਡ ਕਰਦੇ ਜੀ? ਛੇ ਲੱਖ ਪੰਤਾਲੀ ਹਜ਼ਾਰ। ਹੋਲੈਂਡ ਸਪੈਸ਼ਲ ਐਡੀਸ਼ਨ ਛੱਤੀ ਤੀਹ ਦੂਜੀ ਗੇਅਰ ਵਾਲਾ।
ਇਹ ਹੈਗਾ ਬਈ ਇੱਕੀ ਮਾਡਲ,
ਕਿੰਨੇ ਮਾਡਲ ਹੈ ਇਹ?
ਇੱਕੀ ਮਾਡਲ।
ਇੱਕੀ ਮਾਡਲ ਆ। ਤੇ ਡਿਮਾਂਡ ਕਿੰਨੀ ਕਰਦੇ ਜੀ?
ਡਿਮਾਂਡ ਹੈਗੀ ਹੈ ਬਈ ਸੱਤ ਲੱਖ ਨੱਬੇ ਹਜ਼ਾਰ ਰੁਪਏ।
ਸੱਤ ਲੱਖ ਨੱਬੇ ਹਜ਼ਾਰ ਡਿਮਾਂਡ ਆ।
ਸੋਨਾਲੀਕਾ ਚੌਦਾਂ ਮਾਡਲ,
ਸੋਨਾਲੀਕਾ ਚੌਦਾਂ ਮਾਡਲ ਡੀ I ਸੱਤ ਸੌ ਪੰਜਾਹ ਵਾਲਾ। ਤੇ ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ ਹੈਗੀ ਬਈ ਚਾਰ ਲੱਖ ਵੀਹ ਹਜ਼ਾਰ ਰੁਪਏ।
ਚਾਰ ਲੱਖ ਵੀਹ ਹਜ਼ਾਰ ਰੁਪਇਆ ਡਿਮਾਂਡ ਆ। ਤੇ ਨੰਬਰ
ਫੋਨ ਨੰਬਰ ਅਠਾਨਵੇਂ ਸੱਤ ਬਹੱਤਰ ਸੱਤਰ ਅੱਠ ਇਕੱਤੀ।
ਤੇ ਲੋਨ ਹੋ ਜਾਊਗਾ ਟਰੈਕਟਰਾਂ ਦੇ ਜਿਹੜੇ ਉੱਚੇ ਮਾਡਲ?
ਹਾਂ ਬਈ, ਲੋਨ ਕਰਾ ਕੇ ਦੇ ਦਾਂਗੇ ਜੇ ਕਿਸੇ ਵੀਰ ਭਾਈ ਨੂੰ ਚਾਹੀਦਾ ਹੋਵੇ।
ਹਾਂਜੀ ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਜੀ, ਆਪਾਂ ਖੜੇ ਹਾਂ Talwandi Sabo Tractor Mandi ਤੇ। ਤੁਹਾਨੂੰ ਦਿਖਾਉਣਾ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਤੇ ਸਾਰੀ ਗੱਲਬਾਤ ਕਰਦੇ ਆ। ਇਹ ਨਿੱਕਾ ਜਿਹਾ ਵੀਰ ਆਪਣੇ ਨਾਲ ਸੀਗਾ ਬਾਈ।
ਹੂੰ ਵਧੀਆ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਜੀ?
ਵਧੀਆ ਜੀ।
ਇਹ ਕਿੰਨੇ ਕੁ ਟਰੈਕਟਰ ਲੈ ਕੇ ਆਏ ਜੀ?
ਅੱਜ ਬਈ ਆਪਾਂ ਲੈ ਕੇ ਆਏ ਛੇ ਸੱਤ ਟਰੈਕਟਰ।
ਠੀਕ ਆ ਜੀ, ਤੇ ਸਟਾਰਟ ਕਰਦੇ ਹਾਂ ਸਵਰਾਜ ਸੱਤ ਸੌ ਚੁਤਾਲੀ ਐਕਸ ਟੀ ਤੋਂ। ਕਿੰਨੇ ਮਾਡਲ ਹੈ ਜੀ ਇਹ?
ਇੱਕੀ ਮਾਡਲ ਆ ਬਈ, ਛੇ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਠੀਕ ਆ ਜੀ, ਨਾਲ ਦੇ ਟਾਇਰ ਆ ਬਾਈ?
ਹਾਂ ਬਈ, ਨਾਲ ਦੇ ਟਾਇਰ।
ਨਾਲ ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ ਜੀ? ਹੈਗੀ ਆ ਨੱਬੇ ਪਚਾਨਵੇਂ ਪੈਸੇ?
ਨੱਬੇ ਪਚਾਨਵੇਂ ਪੈਸੇ ਪਈ ਹੈ।
ਠੀਕ ਆ ਜੀ, ਤੇ ਕੀ ਡਿਮਾਂਡ ਕਰਦੇ ਹੋ?
ਇਹਦੀ ਡਿਮਾਂਡ ਬਈ ਛੇ ਲੱਖ ਤੀਹ ਹਜ਼ਾਰ ਰੁਪਏ।
ਠੀਕ ਆ ਜੀ, ਤੇ ਬਠਿੰਡਾ ਨੰਬਰ ਆ।
ਹਾਂਜੀ ਬਈ, ਬਾਰ੍ਹਵੇਂ ਮਹੀਨੇ ਦਾ ਟਰੈਕਟਰ।
ਠੀਕ ਆ ਜੀ, ਬਾਰ੍ਹਵੇਂ ਮਹੀਨੇ ਦਾ, ਦੋ ਹਜ਼ਾਰ ਇੱਕੀ ਦੇ ਬਾਰ੍ਹਵੇਂ ਦਾ।
ਹਾਂਜੀ।
ਇਹ ਨੰਬਰ ਹੈਗਾ ਬਠਿੰਡਾ ਤੇ ਮਾਨਤਾਨ ਹੋ ਜੂ ਇਹ ਚੋਂ?
ਹਾਂ ਬਈ, ਮਾਨਤਾਨ ਫੁੱਲ।
ਠੀਕ ਆ ਜੀ,
ਟੌਪ ਮਾਡਲ ਆ ਬਈ।
ਟੌਪ ਮਾਡਲ ਆ ਬਾਈ। ਅੱਗੇ ਆ ਗਿਆ ਸਵਰਾਜ ਨੌ ਸੌ ਤਰੇਹਠ ਐਫ ਈ, ਇਹ ਕਿੰਨੇ ਮਾਡਲ ਆ ਜੀ?
ਇਹ ਬਈ ਉੱਨੀ ਮਾਡਲ ਆ।
ਉੱਨੀ ਮਾਡਲ ਆ।
ਹਾਂ, ਇਹਦੀ ਡਿਮਾਂਡ ਬਈ ਛੇ ਲੱਖ ਪੰਤਾਲੀ ਹਜ਼ਾਰ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ? ਛੇ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ। Top model, three speed, double distributor ਆ।
ਹਾਂਜੀ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਬਈ ਇਹਦੇ ਪਏ ਆ ਪਚਾਸੀ ਤੋਂ ਨੱਬੇ ਪੈਸੇ।
ਪਚਾਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਹਾਂਜੀ ਬਈ।
ਨੰਬਰ ਪੰਜਾਬ ਆ ਇਹ?
ਹਾਂਜੀ ਬਈ, ਟੌਪ ਮਾਡਲ।
ਟੌਪ ਮਾਡਲ ਆ, ਪੰਜਾਬ ਨੰਬਰ ਆ, ਖੁੱਲੇ ਪਲੇਟਫਾਰਮ ਵਾਲਾ ਆ ਗਿਆ ਬਾਈ ਜੀ। ਤੇ ਮਾਨਤਾਨ ਹੋ ਜੂ ਇਹ ਚੋਂ ਵੀ?
ਹਾਂਜੀ ਬਈ।
ਠੀਕ ਹੈ ਜੀ। ਅੱਗੇ ਆ ਗਿਆ ਬਾਈ ਜੀ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਛੱਤੀ ਤੀਹ ਦੂਜੀ ਗੇਅਰ ਵਾਲਾ।
ਇਹ ਹੈਗਾ ਬਈ ਇੱਕੀ ਮਾਡਲ,
ਕਿੰਨੇ ਮਾਡਲ ਹੈ ਇਹ?
ਇੱਕੀ ਮਾਡਲ।
ਇੱਕੀ ਮਾਡਲ ਆ ਤੇ ਫਾਈਬਰ ਵਾਲੀ ਹੁੱਡ ਲੱਗੀ ਹੋਈ ਆ ਬਾਈ ਜੀ।
ਹਾਂਜੀ,
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਇਹ ਪਚਾਸੀ ਤੋਂ ਨੱਬੇ ਪੈਸੇ ਟਾਇਰ ਪਏ ਬਈ।
ਪਚਾਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਟਰੈਕਟਰ ਵੀ ਐ ਕੋਕਾ ਪੀਸ ਪਿਆ ਗਾ, ਦੂਜੀ ਗੇਅਰ ਆ, ਸਪੈਸ਼ਲ ਐਡੀਸ਼ਨ ਆ। ਤੇ ਡਿਮਾਂਡ ਕਿੰਨੀ ਕਰਦੇ ਹੋ ਜੀ?
ਡਿਮਾਂਡ ਹੈਗੀ ਹੈ ਬਈ ਸੱਤ ਲੱਖ ਨੱਬੇ ਹਜ਼ਾਰ ਰੁਪਏ।
ਸੱਤ ਲੱਖ ਨੱਬੇ ਹਜ਼ਾਰ ਡਿਮਾਂਡ ਆ ਤੇ ਨੰਬਰ ਹੈਗਾ ਪੰਜਾਬ।
ਹਾਂਜੀ ਬਈ।
ਮਾਨਤਾਨ ਹੋ ਜੂ ਇਹ ਚੋਂ ਵੀ?
ਹਾਂਜੀ ਬਈ, ਟੌਪ ਮਾਡਲ ਹੈ ਜੀ।
ਠੀਕ ਹੈ ਜੀ, ਟੌਪ ਮਾਡਲ ਆ ਗਿਆ ਜੀ।
ਇਹ ਆ ਗਿਆ ਬਈ।
ਮਹਿੰਦਰਾ ਦੋ ਸੌ ਪੈਂਹਠ
ਹਾਂਜੀ, ਭੂਮੀ ਪੁੱਤਰਾ।
ਭੂਮੀ ਪੁੱਤਰ।
ਦੋ ਹਜ਼ਾਰ ਇੱਕ ਮਾਡਲ ਆ ਬਈ।
ਹਾਂਜੀ।
ਇਹਦਾ ਰੇ- ਰੇਟ ਹੈਗਾ ਦੋ ਲੱਖ ਪੰਦਰਾਂ ਹਜ਼ਾਰ ਰੁਪਇਆ।
ਠੀਕ ਆ ਜੀ।
ਹਾਂਜੀ।
ਬਾਈਕ ਵਾਲੇ ਟਾਇਰ ਹੈਗੇ ਆ ਬਿਲਕੁਲ ਨਵੇਂ?
ਹਾਂਜੀ ਬਈ।
ਤੇ ਫਰੰਟ ਵਾਲੇ ਜੀ?
ਮੂਹਰਲੇ ਪਏ ਆ ਬਈ ਪਚੱਤਰ ਤੋਂ ਅੱਸੀ ਪੈਸੇ।
ਓਰੀਜਨਲ ਆ ਬਈ ਜਮਾ?
ਹਾਂ ਬਈ, ਓਰੀਜਨਲ।
ਨਾ ਸਟਿੱਕਰ ਸਟੁੱਕਰ ਲੱਗੇ ਹੋਏ ਆ ਬਈ, ਜਮਾ ਓਰੀਜਨਲ ਆ।
ਟਰੈਕਟਰ ਤੇ ਕਲਮ ਵੀ ਨਹੀਂ ਲੱਗੀ ਹੋਈ।
ਠੀਕ ਆ ਜੀ। ਤੇ ਮਾਣ ਤਾਣ ਹੋ ਜੂ ਇਹ ਚੋਂ?
ਹਾਂਜੀ ਬਈ।
ਇਹਦੀ ਕੀ ਡਿਮਾਂਡ ਸੀ?
ਇਹਦੀ ਹੈਗੀ ਹੈ ਬਈ ਦੋ ਲੱਖ ਪੰਦਰਾਂ ਹਜ਼ਾਰ ਰੁਪਏ।
ਠੀਕ ਆ ਜੀ। ਅੱਗੇ ਜੀ?
ਗਾਂਹ ਆ ਗਿਆ ਬਈ ਸੋਨਾਲੀਕਾ ਚੌਦਾਂ ਮਾਡਲ।
ਸੋਨਾਲੀਕਾ ਚੌਦਾਂ ਮਾਡਲ, D I ਸੱਤ ਸੌ ਪੰਜਾਹ ਵਾਲਾ, ਸਿੰਪਲ ਕੱਪੜੇ ਦੀ ਛਤਰੀ ਲੱਗੀ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਇਹਦੇ ਵੀ ਟਾਇਰ ਪਚਾਨਵੇਂ ਤੋਂ ਅਠਾਨਵੇਂ ਪੈਸੇ ਪਏ।
ਪਚਾਨਵੇਂ ਅਠਾਨਵੇਂ ਪੈਸੇ ਹੈਗੇ ਆ ਸੀਐਟ ਦੇ, ਚੌਦਾਂ ਨੌਂ ਅਠਾਈ ਵਾਲੇ ਬੈਕ ਵਾਲੇ ਟਾਇਰ ਆ, ਫਰੰਟ ਵਾਲੇ ਵੀ ਸੀਐਟ ਦੇ ਆ ਜੀ। ਤੇ ਪ੍ਰੈਸ਼ਰ ਸਟੀਅਰਿੰਗ ਚ ਆ ਗਿਆ। ਤੇ ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ ਹੈਗੀ ਬਈ ਚਾਰ ਲੱਖ ਵੀਹ ਹਜ਼ਾਰ ਰੁਪਏ।
ਚਾਰ ਲੱਖ ਵੀਹ ਹਜ਼ਾਰ ਰੁਪਇਆ ਡਿਮਾਂਡ ਆ। ਤੇ ਨੰਬਰ ਪੰਜਾਬ ਆ?
ਹਾਂਜੀ ਬਈ, ਪੰਜਾਹ।
ਮਾਣ ਤਾਣ ਹੋ ਜੂ ਇਹ ਚ?
ਹਾਂਜੀ ਬਈ ਬਈ।
ਅੱਗੇ?
ਬਸ ਬਈ।
ਅੱਜ ਦੀ ਵੀਡੀਓ ਚ ਇੰਨੇ ਹੀ। ਤੇ ਆਪਣਾ ਐਡਰੈਸ ਦੱਸ ਦਿਓ ਬਈ, ਕਾਹ ਨੰਬਰ ਆ ਪਲਾਂਟ?
ਤੇਈ ਨੰਬਰ ਪਲਾਂਟ ਹੈ ਬਈ।
ਤੇ ਪਿੰਡ ਕਿਹੜਾ ਜੀ?
ਪੂਹਲਾ ਨਥਾਣਾ, ਬਠਿੰਡਾ ਜ਼ਿਲ੍ਹਾ।
ਠੀਕ ਆ ਠੀਕ ਹੈ ਜੀ। ਫੋਨ ਨੰਬਰ ਜੀ?
ਫੋਨ ਨੰਬਰ ਅਠਾਨਵੇਂ ਸੱਤ ਬਹੱਤਰ ਸੱਤਰ ਅੱਠ ਇਕੱਤੀ।
ਤੇ ਲੋਨ ਹੋ ਜਾਊਗਾ ਟਰੈਕਟਰਾਂ ਦੇ ਜਿਹੜੇ ਉੱਚੇ ਮਾਡਲ?
ਹਾਂ ਬਈ, ਲੋਨ ਕਰਾ ਕੇ ਦੇ ਦਾਂਗੇ ਜੇ ਕਿਸੇ ਵੀਰ ਭਾਈ ਨੂੰ ਚਾਹੀਦਾ ਹੋਵੇ।
ਠੀਕ ਹੈ ਜੀ। ਹਾਂਜੀ ਬਾਈ ਜੀ, ਸਵਰਾਜ ਅੱਠ ਸੌ ਪਚਵੰਜਾ ਦਿਖਾਉਣਾ ਤੁਹਾਨੂੰ ਆਪਾਂ, ਪੰਜ ਸਟਾਰ ਆ। ਕਿੰਨੇ ਮਾਡਲ ਆ ਬਾਈ ਇਹ?
ਵੀਹ ਮਾਡਲ ਆ ਜੀ।
ਵੀਹ ਮਾਡਲ ਆ। ਤੇ ਕੀ ਡਿਮਾਂਡ ਕਰਦੇ ਹੋ ਜੀ?
ਛੇ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਜੀ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਪਚਾਸੀ ਵਜੇ ਟਾਇਰ ਆ ਜੀ। ਹਾਂ ਆ ਨਾਲ ਦੇ।
ਨਾਲ ਦੇ ਟਾਇਰ ਬਾਈ? ਨਾਲ ਦੇ ਟਾਇਰ ਆ ਪਚਾਸੀ ਪੈਸੇ। ਕਿੰਨੇ ਘੰਟੇ ਚੱਲਿਆ ਹੋਇਆ ਬਈ ਇਹ?
ਇੱਕ ਹਜ਼ਾਰ ਉੱਨੀ ਘੰਟੇ ਚੱਲੇ ਹੋਏ ਜੀ।
ਇੱਕ ਹਜ਼ਾਰ ਉੱਨੀ ਘੰਟੇ ਓਰੀਜਨਲ ਚੱਲਿਆ ਬਾਈ?
ਓਰੀਜਨਲ ਚੱਲੇ ਜੀ।
ਟੂ ਸਪੀਡ ਆ ਕਿ ਥ੍ਰੀ ਸਪੀਡ ਆ ਜੀ?
ਟੂ ਸਪੀਡ ਹੀ ਹੈ ਜੀ।
ਟੂ ਸਪੀਡ ਆ। ਨੰਬਰ ਬਾਈ?
ਸੰਗਰੂਰ ਦਾ ਹੀ ਨੰਬਰ ਇਹਦਾ।
ਸੰਗਰੂਰ ਦਾ ਨੰਬਰ ਆ ਬਾਈ ਜੀ। ਤੇ ਪੂਰੀ ਕੋਕਾ ਪੀਸ ਕੰਡੀਸ਼ਨ ਆ ਟਰੈਕਟਰ ਦੀ। ਮਾਣ ਤਾਣ ਹੋ ਜੂ ਬਾਈ ਇਹ ਚੋਂ?
ਹਾਂ, ਮਾਣ ਤਾਣ ਹੋ ਜੂ ਜੀ।
ਕੀ ਡਿਮਾਂਡ ਕਰਦੇ ਸੀ?
ਛੇ ਲੱਖ ਪਚਾਸੀ ਹਜ਼ਾਰ ਰੁਪਏ।
ਠੀਕ ਹੈ ਜੀ। ਤੇ ਆਪਣਾ ਐਡਰੈਸ ਦੱਸ ਦਿਓ ਜੀ।
ਪਿੰਡ ਮੇਰਾ ਕਮਾਲ ਹੈ ਜੀ।
ਹਾਂਜੀ।
ਤੇ ਮੇਰਾ ਨੰਬਰ ਹੈਗਾ ਸਤਾਨਵੇਂ ਦੋ ਅਠਾਸੀ ਪਚਾਨਵੇਂ ਚਾਰ ਸੌ ਉਣੰਜਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਹਾਂਜੀ ਵੀ ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਧੰਨਵਾਦ।